ਹਾਂਜੀ, ਸਵਾਗਤ ਹੈ ਤੁਹਾਡਾ DC point show ਦੇ ਵਿੱਚ ਤੇ ਅੱਜ ਆਪਾਂ ਲੈ ਕੇ ਆਏ ਹਾਂ ਦੋ ਭਰਾਵਾਂ ਦੀ ਕਹਾਣੀ। ਬਚਪਨ ਵਿੱਚ ਉਹਨਾਂ ਦਾ ਕਾਫੀ ਜ਼ਿਆਦਾ ਪਿਆਰ ਹੁੰਦਾ, ਜਦੋਂ ਉਹਨਾਂ ਦੀ ਉਮਰ ਵੱਧਦੀ ਹੈ ਤੇ ਉਹਨਾਂ ਵਿੱਚ ਕਿਵੇਂ ਲਾਲਚ ਪੈਦਾ ਹੋ ਜਾਂਦਾ ਹੈ। ਇਹ ਕਹਾਣੀ ਹੈਗੀ ਹੈ ਅਸ਼ੋਕ ਤੇ ਆਦਿੱਤੇ ਦੀ। ਆਦਿੱਤੇ ਹੈ ਜਿਹੜਾ ਉਹ ਕਾਫੀ ਜ਼ਿਆਦਾ ਲਾਲਚੀ ਹੈ, ਜਿਹੜਾ ਅਸ਼ੋਕ ਹੈ ਉਹ ਕਾਫੀ ਜ਼ਿਆਦਾ ਦਿਆਲੂ ਹੈ। ਇੱਕ ਵਾਰੀ ਕੀ ਹੁੰਦਾ ਹੈ, ਲਾਲਚੀ ਆਦਿੱਤੇ ਦੀ ਘਰ ਵਾਲੀ ਰੱਜੋ, ਉਹ ਅਸ਼ੋਕ ਨੂੰ ਬੇਰੁਜ਼ ਹੋਣ ਕਰਕੇ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈ। ਅਸ਼ੋਕ ਵੀ ਤੰਗ ਹੋ ਕੇ ਘਰ ਛੱਡਣ ਦਾ ਫੈਸਲਾ ਲੈ ਲੈਂਦਾ ਤੇ ਉਹ ਰੋਂਦਾ ਰੋਂਦਾ ਪਿੰਡ ਦੇ ਵਿੱਚੋਂ ਗੁਜ਼ਰਦਾ ਹੈ ਤੇ ਇੱਕ ਉੱਥੇ ਪਿੱਪਲ ਹੁੰਦਾ, ਉਹਦੇ ਥੱਲੇ ਬੈਠ ਕੇ ਰੋਂਦਾ ਤੇ ਕੋਲੋਂ ਹੀ ਪਿੰਡ ਦਾ ਜਿਹੜਾ ਮੁਖੀਆ ਹੈ ਉਹ ਖੜ੍ਹ ਜਾਂਦਾ, ਕਹਿੰਦਾ ਵੀ ਅਸ਼ੋਕ, ਤੈਨੂੰ ਕੀ ਹੋਇਆ? ਉਹ ਦੱਸਦਾ ਕਿ ਮੇਰੇ ਭਰਾ ਨੇ, ਮੇਰੀ ਭਾਬੀ ਨੇ ਮੈਨੂੰ ਘਰੋਂ ਕੱਢਤਾ ਤੇ ਮੇਰੇ ਕੋਲ ਹੁਣ ਤੱਕ ਦਾ ਜਿੰਨਾ ਵੀ ਮੈਂ ਰਾਸ਼ਨ ਖਾਧਾ ਹੈ ਨਾ, ਤੇ ਉਹਦੇ ਪੈਸੇ ਮੰਗ ਰਹੇ ਨੇ ਤੇ ਮੇਰੇ ਕੋਲ ਕੋਈ ਪੈਸਾ ਹੈ ਨਹੀਂ ਤੇ ਇਸ ਕਰਕੇ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਤੇ ਮੈਂ ਘਰ ਛੱਡ ਆਇਆ। ਜਿਹੜਾ ਪਿੰਡ ਦਾ ਮੁਖੀਆ ਸੀਗਾ, ਉਹਨੇ ਇੱਕ ਰਹਿਣ ਲਈ ਉਹਨੂੰ ਇੱਕ ਝੌਂਪੜੀ ਦੇ ਦਿੱਤੀ। ਅਸ਼ੋਕ ਦੀ ਥੋੜ੍ਹੀ ਜਿਹੀ ਤਰੱਕੀ ਈਰਖਾ ਕਰਕੇ ਆਦਿੱਤਿਆ ਜਿਹੜਾ ਉਹ ਜੰਗਲ ਵਿੱਚ ਜਾ ਕੇ ਲੱਕੜਾਂ ਕੱਟਣ ਦਾ ਕੰਮ ਕਰਨ ਲੱਗ ਜਾਂਦਾ। ਆਦਿੱਤੇ ਨੂੰ ਜੰਗਲ ਵਿੱਚ ਇੱਕ ਚਮਕਦਾ ਸੋਨੇ ਦਾ ਅੰਡਾ ਨਜ਼ਰ ਆਉਂਦਾ ਹੈ ਤੇ ਉਸੇ ਜੰਗਲ ਵਿੱਚ ਇੱਕ ਸਾਧੂ ਉਸਨੂੰ ਚੇਤਾਵਨੀ ਦਿੰਦਾ ਹੈ ਕਿ ਜੇ ਇਹ ਆਂਡੇ ਵਿੱਚੋਂ ਜਿਹੜਾ ਕੁਛ ਵੀ ਨਿਕਲਿਆ, ਤੈਨੂੰ ਉਸਨੂੰ ਅਪਣਾਉਣਾ ਪੈਣਾ ਹੈ, ਤੇਰੀ ਤਾਂ ਹੀ ਕਿਸਮਤ ਨਾ ਜਿਹੜੀ ਉਹ ਬਦਲੀ ਜਾਊਗੀ। ਤੇ ਜਦੋਂ ਆਦਿੱਤੇ ਉਹ ਆਂਡਾ ਤੋੜਦਾ ਹੈ ਤੇ ਉਸ ਵਿੱਚੋਂ ਸੋਨੇ ਦਾ ਆਂਡਾ ਨਹੀਂ ਬਲਕਿ ਇੱਕ ਪੰਛੀ, ਉਹ ਵੀ ਬੜੀ ਬੁਰੀ ਹਾਲਤ ਦੇ ਵਿੱਚ। ਉਹ ਪੰਛੀ ਹੈਗਾ ਮੈਨਾ, ਤੇ ਮੈਨਾ ਦਾ ਪੰਛੀ ਜਿਹੜਾ ਉਹ ਕਾਫੀ ਬੁਰੀ ਹਾਲਤ ਦੇ ਵਿੱਚ ਹੈ। ਆਦਿੱਤਿਆ ਤੇ ਉਸ ਦੀ ਘਰ ਵਾਲੀ ਉਸ ਪੰਛੀ ਨੂੰ ਇੱਕ ਬੋਝ ਸਮਝਣ ਲੱਗ ਜਾਂਦੇ ਨੇ ਤੇ ਸਾਧੂ ਦੀਆਂ ਗੱਲਾਂ ਨੇ ਜਿਹੜੀਆਂ ਉਹਨੇ ਕਹੀਆਂ ਸੀਗੀਆਂ, ਉਹਨੂੰ ਅਪਣਾਉਣ ਤੋਂ ਇਨਕਾਰ ਕਰ ਦਿੰਦੇ ਨੇ। ਉਹ ਪੰਛੀ ਅਸ਼ੋਕ ਕੋਲ ਛੱਡ ਆਉਂਦੇ ਨੇ ਤੇ ਅਸ਼ੋਕ ਨੂੰ ਲਾਲਚ ਦਿੰਦੇ ਨੇ ਕਿ ਤੂੰ ਇਹ ਆਂਡਾ ਵੇਚ ਕੇ ਕਾਫੀ ਜ਼ਿਆਦਾ ਅਮੀਰ ਹੋ ਜਾਏਗਾ। ਆਪਾਂ ਅਕਸਰ ਹੀ ਸੁਣਦੇ ਹਾਂ, ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਅਸ਼ੋਕ ਨੇ ਉਵੇਂ ਕੀਤਾ। ਅਸ਼ੋਕ ਨੇ ਆਪਣੀ ਪੂਰੀ ਇਮਾਨਦਾਰੀ ਭਾਵਨਾ ਨਾਲ ਉਸ ਪੰਛੀ ਦੀ ਸੇਵਾ ਕੀਤੀ ਤੇ ਇੱਕ ਦਿਨ ਕੀ ਹੋਇਆ, ਉਸ ਪੰਛੀ ਨੇ ਇਨਸਾਨੀਅਤ ਆਵਾਜ਼ ਵਿੱਚ ਬੋਲਿਆ ਕਿ ਮੈਂ ਇੱਕ ਸਰਾਪੀ ਰਾਜਕੁਮਾਰੀ ਹਾਂ, ਇਹ ਮੇਰਾ ਸਰਾਪ ਤਾਂ ਹੀ ਖਤਮ ਹੋਊਗਾ, ਮੈਨੂੰ ਲਾਲ ਤਲਾਬ ਦਾ ਪਾਣੀ ਚਾਹੀਦਾ। ਅਸ਼ੋਕ ਹੈ ਜਿਹੜਾ ਉਹ ਆਪਣੇ ਨਾਲ ਪੂਰਾ ਇਮਾਨਦਾਰ ਸੀਗਾ। ਅਸ਼ੋਕ ਆਪਣੀ ਜਾਨ ਦੀ ਨਾ ਪਰਵਾਹ ਕਰਦਾ ਹੋਇਆ ਉਹ ਜੰਗਲ ਵਿੱਚ ਚਲੇ ਜਾਂਦਾ, ਖਤਰਨਾਕ ਰਸਤਿਆਂ ਵਿੱਚੋਂ ਜਾ ਕੇ ਉਹ ਲਾਲ ਤਲਾਬ ਦਾ ਪਾਣੀ ਲਿਆਉਂਦਾ। ਜਦੋਂ ਮੈਨਾ ਪੰਛੀ ਉਹ ਪਾਣੀ ਪੀਂਦੀ ਹੈ, ਉਹ ਇੱਕ ਸੁੰਦਰ ਰਾਜਕੁਮਾਰੀ ਸੁਲੇਖਾ ਦੇ ਰੂਪ ਵਿੱਚ ਬਦਲਦੀ ਹੈ ਤੇ ਉਹ ਅਸ਼ੋਕ ਤੋਂ ਬੜੀ ਜ਼ਿਆਦਾ ਪ੍ਰਸੰਨ ਹੁੰਦੀ ਹੈ ਉਹਦੀ ਇਮਾਨਦਾਰੀ ਤੋਂ, ਤੇ ਉਹ ਰਾਜਕੁਮਾਰੀ ਅਸ਼ੋਕ ਨਾਲ ਵਿਆਹ ਕਰਾ ਲੈਂਦੀ ਹੈ ਤੇ ਅਸ਼ੋਕ ਰਾਜਕੁਮਾਰ ਬਣ ਜਾਂਦਾ ਹੈ। ਜਿਹੜਾ ਉਹਦਾ ਅਸ਼ੋਕ ਹੁੰਦਾ ਹੈ, ਉਸ ਦਾ ਭਰਾ ਆਦਿੱਤੇ, ਉਹ ਮਹਿਸੂਸ ਕਰਦਾ ਹੈ ਕਿ ਉਸਨੇ ਲਾਲਚ ਕਰਕੇ ਇੱਕ ਚੰਗਾ ਸੰਸਾਰਿਕ ਜੀਵਨ ਜਿਹੜਾ ਉਸਨੇ ਖਰਾਬ ਕਰ ਲਿਆ।
ਤੇ ਇਸ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ, ਧਨ ਨਾਲ ਬੰਦਾ ਅਮੀਰ ਹੋ ਸਕਦਾ, ਪਰ ਇਨਸਾਨੀਅਤ ਨਾਲ ਉਹ ਇੱਕ ਰਾਜਾ ਬਣ ਸਕਦਾ। ਹਾਂਜੀ, ਇਹ ਤੁਹਾਨੂੰ ਕਹਾਣੀ ਕਿਵੇਂ ਲੱਗੀ ਦੋ ਭਰਾਵਾਂ ਦੀ? ਤੇ ਅੱਗੇ ਵੀ ਆਪਾਂ ਇਹੋ ਜਿਹੀ ਚੀਜ਼ਾਂ ਲੈ ਕੇ ਆਵਾਂਗੇ, ਨਵੇਂ ਨਵੇਂ ਪੋਡਕਾਸਟ, ਨਵੀਂ ਨਵੀਂ ਕਹਾਣੀਆਂ। ਤੇ ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ, ਅਗਲੇ ਪੋਡਕਾਸਟ ਨਾਲ, ਅਗਲੀ ਕਹਾਣੀ ਨਾਲ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।